Fatehgarh Sahib Morinda road ਤੇ ਸਥਿਤ bassi pathana ਨਵੇਂ ਬੱਸ ਸਟੈਂਡ ਦੇ ਅੱਗੇ ਸੂਬਾ ਜਨਰਲ ਸਕੱਤਰ ਮਹਿਲਾ ਮੋਰਚਾ bjp ਆਗੂ ਡਾਕਟਰ ਦੀਪਕ ਜੋਤੀ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਰੋਸ ਪ੍ਰਦਰਸ਼ਨ ਕਰ ਰਹੀਆਂ ਮਹਿਲਾਵਾਂ ਦਾ ਕਹਿਣਾ ਸੀ ਕਿ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਤੋਂ ਆਉਣ ਤੋਂ ਪਹਿਲਾਂ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦੀ ਗੱਲ ਆਖੀ ਸੀ, ਪਰ ਉਹ ਵਾਅਦਾ ਅਜੇ ਤੱਕ ਪੂਰਾ ਨਹੀਂ ਹੋਇਆ। ਰੋਸ ਪ੍ਰਦਰਸ਼ਨ ਦੀ ਅਗਵਾਈ ਕਰਦੇ ਹੋਏ ਸੂਬਾ ਜਨਰਲ ਸਕੱਤਰ ਮਹਿਲਾ ਮੋਰਚਾ bjp ਆਗੂ ਡਾਕਟਰ ਦੀਪਕ ਜੋਤੀ ਨੇ ਕਿਹਾ ਕਿ ਸੱਤਾ ਤੋਂ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਕਿ ਅਠਾਰਾਂ ਸਾਲ ਦੀ ਵੱਧ ਉਮਰ ਦੀ ਔਰਤ ਨੂੰ ਸਰਕਾਰ ਵੱਲੋਂ ਹਜ਼ਾਰ ਰੁਪਇਆ ਦਿੱਤਾ ਜਾਏਗਾ, ਪਰ ਅੱਜ ਦੋ ਸਾਲ ਪੂਰੇ ਹੋ ਜਾਣ ਦੇ ਬਾਵਜੂਦ ਵੀ ਇਹ ਵਾਅਦਾ ਪੂਰਾ ਨਹੀਂ ਹੋਇਆ। ਔਰਤਾਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੀਆਂ ਹਨ। ਅੱਜ ਦੇ ਸਮੇਂ ਵਿੱਚ ਔਰਤਾਂ ਹਜ਼ਾਰ ਰੁਪਏ ਨਹੀਂ, ਰੁਜ਼ਗਾਰ ਮੰਗਦੀਆਂ ਨੇ, ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ bjp ਦੀ ਸਰਕਾਰ ਪੰਜਾਬ ਵਿੱਚ ਜੇਕਰ ਬਣਦੀ ਹੈ ਤਾਂ ਸਭ ਤੋਂ ਪਹਿਲਾਂ ਜ਼ਿਲ੍ਹਾ fatehgarh sahib ਵਿੱਚ ਸਿੱਖਿਆ ਤੇ ਸਿਹਤ ਨੂੰ ਲੈ ਕੇ ਕਦਮ ਚੁੱਕੇਗੀ, ਕਿਉਂਕਿ ਪਿੰਡਾਂ ਵਿੱਚ ਜਾ ਕੇ ਦੇਖਿਆ ਸਕੂਲਾਂ ਦੀ ਕਮੀ ਹੈ ਅਤੇ ਹਸਪਤਾਲਾਂ ਵਿੱਚ ਸਟਾਫ ਦੀ ਕਮੀ ਹੈ। ਮੁਹੱਲਾ ਕਲੀਨਿਕ ਦੇ ਵਿੱਚ ਸੁਵਿਧਾਵਾਂ ਮਿਲਣ ਦੀ ਗੱਲ ਹੀ ਦੂਰ ਹੈ। bjp ਸਰਕਾਰ ਵੱਲੋਂ ਨਸ਼ੇ ਖਿਲਾਫ ਕਈ ਕਦਮ ਚੁੱਕੇ ਜਾ ਰਹੇ ਹਨ ਤਾਂ ਜੋ ਪੰਜਾਬ ਵਿੱਚ ਵਗ ਰਹੇ ਛੇਵੇਂ ਦਰਿਆ ਨਸ਼ੇ ਦੇ ਉੱਤੇ ਠੱਲ ਪਾਈ ਜਾ ਸਕੇ।
ਤੁਸੀਂ ਦੇਖੋ ਕਿ ਆਪਣੀ ਮੌਜੂਦਾ ਸਰਕਾਰ ਨੇ ਜਦੋਂ ਆਪਣੇ ਇਲੈਕਸ਼ਨ ਸੀਗੇ, ਇੱਕ ਵਾਅਦਾ ਕੀਤਾ ਸੀ ਭੈਣਾਂ ਦੇ ਨਾਲ ਕਿ ਅਸੀਂ ਤੁਹਾਨੂੰ ਹਜ਼ਾਰ ਰੁਪਇਆ ਦੇਵਾਂਗੇ, ਹਰ ਅਠਾਰਾਂ ਸਾਲ ਤੋਂ ਉੱਪਰ ਜੋ ਪਰਿਵਾਰ 'ਚ ਧੀਆਂ ਹੋਣਗੀਆਂ, ਭੈਣਾਂ ਹੋਣਗੀਆਂ, ਉਹਨਾਂ ਨੂੰ ਹਜ਼ਾਰ ਰੁਪਇਆ ਦਿੱਤਾ ਜਾਏਗਾ। ਅੱਜ ਦੋ ਸਾਲ ਪੂਰੇ ਹੋਣ ਵਾਲੇ ਨੇ, ਮੈਨੂੰ ਲੱਗਦਾ ਨਹੀਂ ਕਿ ਉਹ ਵਾਅਦਾ ਆਉਣ ਵਾਲੇ ਸਮੇਂ 'ਚ ਵੀ ਲੱਗਦਾ ਪੂਰਾ ਹੋਏਗਾ। ਇਸ ਵਾਅਦੇ ਨੂੰ ਲੈ ਕੇ ਅਸੀਂ ਰੋਸ ਪ੍ਰਦਰਸ਼ਨ ਕੀਤਾ ਸੀ। ਦੇਖੋ, ਇਹ ਮੈਂ ਕਹਿੰਦੀ ਹਾਂ ਇਹ ਤਾਂ ਨਾ ਇੱਕ ਮਜ਼ਾਕ ਹੈ, ਧੀਆਂ ਭੈਣਾਂ ਦੇ ਨਾਲ ਸਾਡਾ ਮਜ਼ਾਕ ਹੈ। ਇਹ ਕਿਆ ਮੇਰੀਆਂ ਭੈਣਾਂ, ਮੈਨੂੰ ਪੁੱਛੋ, ਇਹਨਾਂ ਨੂੰ ਪੁੱਛੋ, ਇਹ ਤਾਂ ਰੱਖੜੀ ਤੇ ਹੀ ਇਹਨਾਂ ਦੇ ਵੀਰ ਇਹਨਾਂ ਨੂੰ ਇੰਨਾ ਦੇ ਦਿੰਦਾ, ਇਹਨਾਂ ਸਾਨੂੰ ਕੀ ਲੋੜ ਹੈ ਹਜ਼ਾਰ ਰੁਪਏ ਦੀ? ਪਰ ਗੱਲ ਸਿਰਫ ਸਨਮਾਨ ਦੀ ਹੈ, ਕੀਤੇ ਹੋਏ ਵਾਅਦੇ ਦੀ ਹੈ। ਮੈਂ ਕਹਿੰਦੀ ਹਾਂ ਕਿ ਜੇਕਰ ਇਸ ਵਾਅਦੇ ਦੀ ਬਜਾਏ ਨਾ ਇਹਨਾਂ ਭੈਣਾਂ ਨੂੰ ਕਹਿੰਦੇ ਕਿ ਅਸੀਂ ਤੁਹਾਨੂੰ ਨੌਕਰੀਆਂ ਦੇਵਾਂਗੇ, ਤੁਹਾਨੂੰ ਕੋਈ ਰੁਜ਼ਗਾਰ, ਛੋਟੇ ਕਾਰਖਾਨੇ, ਇੰਡਸਟਰੀਜ਼ ਜਾਂ ਕੁਛ ਨਾ ਕੁਛ ਮੁਹੱਈਆ ਕਰਾਵਾਂਗੇ ਤਾਂ ਜੋ ਤੁਸੀਂ ਕਿਤੇ ਨਾ ਕਿਤੇ ਆਪਣੇ ਪੈਰਾਂ ਤੇ ਖੜੀਆਂ ਹੋ ਸਕੋ। ਆ ਫ੍ਰੀ ਦੇ ਅੱਜ ਮੈਂ ਤੁਸੀਂ ਆਪ ਹੀ ਪੁੱਛ ਕੇ ਦੇਖ ਲਓ, ਸਾਰੀਆਂ ਕਹਿੰਦੀਆਂ ਕਿ ਸਾਨੂੰ ਫ੍ਰੀ ਨਹੀਂ ਚਾਹੀਦਾ, ਅਸੀਂ ਬਿਜਲੀ ਦਾ ਬਿੱਲ ਵੀ ਦੇ ਦੇਵਾਂਗੇ, ਅਸੀਂ ਸਾਰੇ ਫੀਸਾਂ ਸਾਰਾ ਕੁਝ ਕਰ ਦੇਵਾਂਗੇ, ਪਰ ਸਾਨੂੰ ਰੁਜ਼ਗਾਰ ਦਿਓ, ਸਾਨੂੰ ਕੰਮ ਹਜ਼ਾਰ ਰੁਪਇਆ ਨਹੀਂ ਚਾਹੀਦਾ।
ਸਾਨੂੰ ਕੰਮ ਚਾਹੀਦਾ, ਕੰਮ ਚਾਹੀਦਾ ਹੈ।
ਇਹ ਤਾਂ ਇੱਕ ਉਹਨਾਂ ਦੇ ਮੂੰਹ ਤੇ ਚਪੇੜ ਹੈ ਜਿਨ੍ਹਾਂ ਨੇ ਵਾਅਦਾ ਕੀਤਾ ਤੇ ਉਸ ਤੋਂ ਬਾਅਦ ਇੱਕ ਨਾਰੀ ਸ਼ਕਤੀ ਦੇ ਸਨਮਾਨ ਨੂੰ ਠੇਸ ਪਹੁੰਚਾਈ। ਦੇਖੋ, ਮੌਜੂਦਾ ਸਰਕਾਰ ਤਾਂ ਉਹੀ ਐਲਾਨੀਆ ਹੀ ਸਰਕਾਰ ਹੈ। ਉਹ ਅੱਜ ਆਪਣਾ ਕੋਈ ਨਾ ਕੋਈ ਐਲਾਨ ਕਰਦੀ ਹੈ ਤਾਂ ਕੱਲ੍ਹ ਨੂੰ ਸਵੇਰੇ ਉੱਠ ਕੇ ਉਹਨਾਂ ਨੂੰ ਵਾਪਸ ਲੈਣਾ ਪੈ ਜਾਂਦਾ ਪੈ ਜਾਂਦਾ ਉਹਨਾਂ ਨੂੰ ਸੋਚਣਾ ਪੈ ਜਾਂਦਾ ਕਿ ਨਹੀਂ ਨਹੀਂ ਗਲਤ ਕਹਿ ਹੋ ਗਿਆ। ਇਸ ਗੱਲ ਲਈ ਤਾਂ ਆਮ ਆਦਮੀ ਪਾਰਟੀ ਮਸ਼ਹੂਰ ਹੈ। ਤੁਸੀਂ ਦੇਖੋ ਨਾ, ਉਹਨਾਂ ਕੋਲ ਜੇ ਇੰਨੀ ਸਮਰੱਥਾ ਹੋਏ ਤਾਂ ਉਹ ਕਿਉਂ ਨਹੀਂ ਨਵੀਆਂ ਬੱਸਾਂ ਜਾਂ ਹੋਰ ਟਰਾਂਸਪੋਰਟ ਦੀ ਸੁਵਿਧਾ ਆਪਣੇ ਲੋਕਾਂ ਨੂੰ ਪ੍ਰੋਵਾਈਡ ਕਰਦੀ? ਉਹ ਉਲਟਾ ਸੁਵਿਧਾ ਤਾਂ ਕੀ ਪ੍ਰੋਵਾਈਡ ਕਰਨੀ ਸੀ, ਲੋਕਾਂ ਦੀ ਜੋ ਆਵਾਜਾਈ ਹੈ ਉਹਨੂੰ ਵੀ ਰੋਕਦਾ। ਉਹ ਇੱਥੇ ਤਾਂ ਮੈਂ ਸਭ ਤੋਂ ਪਹਿਲਾਂ ਐਜੂਕੇਸ਼ਨ ਦੇ ਵਿੱਚ ਧਿਆਨ ਦਊਂਗੀ। ਬਹੁਤ ਸਾਰੇ ਪਿੰਡਾਂ ਪਿੰਡਾਂ ਦੇ ਵਿੱਚ ਮੈਂ ਜਾ ਕੇ ਦੇਖਿਆ, ਸਕੂਲ ਹੀ ਨਹੀਂ ਹੈਗੇ। ਉਹ ਦੂਰ ਸਕੂਲ ਹੋਣ ਕਰਕੇ ਸਕੂਲ ਡ੍ਰੌਪ ਆਊਟ ਰੇਟ ਬਹੁਤ ਵਧੇ ਹੋਏ ਆ ਬੱਚਿਆਂ ਦੇ। ਪੇਰੈਂਟਸ ਆਪਣੀ ਬੱਚਿਆਂ ਨੂੰ ਜਾਂ ਬੱਚਿਆਂ ਨੂੰ ਸਕੂਲ ਤੋਂ ਹਟਾ ਰਹੇ ਨੇ। ਤੇ ਇਹਦੇ ਨਾਲ ਹੀ ਹੈਲਥ, ਤੁਸੀਂ ਦੇਖੋ, ਸਰਕਾਰੀ ਮੁਹੱਲਾ ਕਲੀਨਿਕ ਤਾਂ ਇਹਨਾਂ ਨੇ ਐਲਾਨ ਕਰਤੇ ਸੀਗੇ, ਸੇਵਾ ਕੇਂਦਰਾਂ ਨੂੰ ਮੁਹੱਲਾ ਕਲੀਨਿਕ 'ਚ ਬਦਲੀ ਜਾਂਦੇ। ਮੈਂ ਕਹਿੰਦੀ ਹਾਂ ਬਦਲੋ, ਪਰ ਕਿਆ ਤੁਸੀਂ ਹੁਣ ਤੁਸੀਂ ਤੁਸੀਂ ਵੀ ਪੱਤਰਕਾਰ ਹੋ, ਪਿੰਡਾਂ ਪਿੰਡਾਂ 'ਚ ਜਾ ਕੇ ਦੌਰਾ ਕਰੋ। ਉਹ ਮੁਹੱਲਾ ਕਲੀਨਿਕ ਤਾਂ ਕੀ, ਉਹ ਜਿਹੜੀਆਂ ਬਾਕੀ ਸੇਵਾਵਾਂ ਮਿਲਦੀਆਂ ਸੀ ਉਹਨਾਂ ਤੋਂ ਉਹਨਾਂ ਤੋਂ ਵੀ ਰਹਿ ਗਏ। ਆ ਸਰਕਾਰੀ ਹਸਪਤਾਲ ਹੀ ਅਪਡੇਟ ਕਰਵਾ ਅਪਗ੍ਰੇਡ ਕਰਵਾ ਦਿੰਦੇ, ਕੋਈ ਐਂਬੂਲੈਂਸ ਦੀ, ਕੋਈ ਬਲੱਡ ਬੈਂਕ ਦੀ, ਕੋਈ ਹੋਰ ਫੈਸਿਲਿਟੀ ਇੱਥੇ ਮਾਡਰਨਾਈਜ਼ ਕਰ ਦਿੰਦੇ, ਗਾਇਨੀ ਦੀ ਡਾਕਟਰ ਅਵੇਲੇਬਲ ਕਰਾ ਦਿੰਦੇ। ਮੈਂ ਆਪਣੇ bassi pathana ਦੇ ਵਿੱਚ ਹੈਲਥ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ, ਡਰੱਗਸ ਨੂੰ ਲੈ ਕੇ ਤੇ ਕੋਈ ਅੱਛਾ ਮੈਡੀਕਲ ਕਾਲਜ ਜਾਂ ਕੋਈ ਵਧੇ ਵਧੀਆ ਲੈਵਲ ਤੇ ਕਾਲਜ ਖੁਲਵਾਉਂਗੀ ਔਰ ਕੋਸ਼ਿਸ਼ ਕਰੂੰਗੀ ਜੋ ਰੋਡ ਤੇ ਜਿੱਦਾਂ ਅਗਰ ਕਿਤੇ ਫਲਾਈਓਵਰ ਬਣਨ ਵਾਲਾ, ਤੁਸੀਂ ਦੇਖਿਆ ਹੋਣਾ ਇੱਥੇ ਫਾਟਕ ਦੇ ਕੋਲ ਫਾਟਕ ਨੇ, ਇੱਥੇ ਸਾਡੇ ਕੋਲ ਅੰਡਰ ਬ੍ਰਿਜ ਅਗਰ ਬਣ ਜਾਵੇ ਜਾਂ ਲੋਕਾਂ ਨੂੰ ਦਿੱਕਤ ਨਾ ਹੋਵੇ। ਤੇ ਇਹਦੇ ਨਾਲ ਹੀ ਪਿੰਡਾਂ ਦੇ ਵਿੱਚ ਜੋ ਸਹੂਲਤਾਂ ਚਾਹੀਦੀਆਂ ਉਹ ਸਾਰੀਆਂ ਅਸੀਂ ਪ੍ਰੋਵਾਈਡ ਕਰਵਾਵਾਂਗੇ।